ਅੱਜ ਦੀ ਵੀਡੀਓ ਵਿੱਚ ਤੁਹਾਨੂੰ ਦੱਸਾਂਗੇ ਕਿ ਭਾਈ ਨੰਦ ਲਾਲ ਜੀ ਦਾ ਸੱਚੇ ਪਿਤਾ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਨਾਲ ਕਿੰਨਾ ਪਿਆਰ ਸੀ। ਭਾਈ ਨੰਦ ਲਾਲ ਜੀ ਹਮੇਸ਼ਾ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਲਈ ਲੰਗਰ ਲਿਆਉਂਦੇ, ਆਪਣੇ ਹੱਥੀਂ ਤਿਆਰ ਕਰਦੇ, ਗੁਰੂ ਸਾਹਿਬ ਬੈਠਦੇ, ਹਰ ਰੋਜ਼ ਇਸ ਤਰ੍ਹਾਂ ਭੋਜਨ ਦਾ ਆਨੰਦ ਲੈਂਦੇ। ਭਾਈ ਨੰਦ ਲਾਲ ਜੀ ਨੇ ਨੋਟ ਕੀਤਾ ਕਿ ਗੁਰੂ ਜੀ ਹਮੇਸ਼ਾ ਉਹਨਾਂ ਦੇ ਭੋਜਨ ਦਾ ਇੱਕ ਛੋਟਾ ਜਿਹਾ ਟੁਕੜਾ ਛੱਡ ਦਿੰਦੇ ਸਨ, ਸਿਰਫ ਇੱਕ ਚੱਕ ਕੇ। ਫਿਰ ਉਹ ਨੇੜਲੀ ਖਿੜਕੀ ਖੋਲ੍ਹਦੇ, ਜਿੱਥੇ ਇੱਕ ਛੋਟਾ ਕੁੱਤਾ ਭੋਜਨ ਲਈ ਭੌਂਕਦਾ ਸੀ। ਗੁਰੂ ਸਾਹਿਬ ਖਾਣੇ ਦੀ ਉਹ ਨਿੱਕੀ ਜਿਹੀ ਬੁਰਕੀ ਕੁੱਤੇ ਨੂੰ ਪਾ ਦਿੰਦੇ। ਭਾਈ ਨੰਦ ਲਾਲ ਜੀ ਇਸ ਵੱਲ ਵੇਖਦੇ, ਗੁਰੂ ਜੀ ਅਤੇ ਉਹਨਾਂ ਦੇ ਕੁੱਤੇ ਪ੍ਰਤੀ ਉਹਨਾਂ ਦਾ ਪਿਆਰ ਅਤੇ ਹੈਰਾਨ ਹੋ ਕੇ ਇਹ ਸੋਚਦੇ ਕਿ ਕੁੱਤੇ ਦਾ ਕਿੰਨਾ ਚੰਗਾ ਕਰਮ ਹੋਵੇਗਾ ਜੋ ਦੁਨੀਆ ਦੇ ਸਭ ਤੋਂ ਸੰਪੂਰਨ ਮਨੁੱਖ ਤੋਂ ਬਚੇ ਹੋਏ ਭੋਜਨ ਖਾਣ ਲਈ ਉਸ ਨੂੰ ਮਿਲਦਾ ਹੈ। ਇਹ ਕੁੱਤਾ ਸੱਚਮੁੱਚ ਇੱਕ ਬਖਸ਼ਿਆ ਹੋਇਆ ਕੁੱਤਾ ਹੋਵੇਗਾ। ਮੇਰੇ ਕਰਮ ਇਸ ਵਰਗੇ ਕਿਉਂ ਨਹੀਂ ਹਨ? ਸਭ ਦੇ ਦਿਲਾਂ ਦੀ ਜਾਣੀ ਜਾਣ ਗੁਰੂ ਗੋਬਿੰਦ ਸਿੰਘ ਮਹਾਰਾਜ ਜਦੋਂ ਭਾਈ ਨੰਦ ਲਾਲ ਦੇ ਦਿਲ ਦੀ ਗੱਲ ਪੜ੍ਹ ਰਹੇ ਸਨ, ਸੁਣ ਰਹੇ ਸਨ, ਤਾਂ ਉਹ ਮੁਸਕਰਾ ਪਏ। ਅਗਲੇ ਦਿਨ ਗੁਰੂ ਜੀ ਦਾ ਲੰਗਰ ਪਕਾਉਣ ਤੋਂ ਪਹਿਲਾਂ ਭਾਈ ਨੰਦ ਲਾਲ ਜੀ ਉਸ ਕੁੱਤੇ ਨੂੰ ਆਪਣੇ ਘਰ ਲੈ ਗਏ। ਆਪਣੇ ਘਰ ਉਸ ਕੁੱਤੇ ਨੂੰ ਸਭ ਤੋਂ ਵਧੀਆ ਭੋਜਨ ਛਕਾਇਆ। ਓਨਾ ਚਿਰ ਉਸ ਨੂੰ ਭੋਜਨ ਛਕਾਉਂਦੇ ਰਹੇ ਜਿੰਨਾ ਚਿਰ ਕੁੱਤਾ ਭੋਜਨ ਨੂੰ ਮੂੰਹ ਨਹੀਂ ਫੇਰਨ ਲੱਗ ਪਿਆ। ਭਾਈ ਨੰਦ ਲਾਲ ਜੀ ਕੁੱਤੇ ਨੂੰ ਗੁਰੂ ਸਾਹਿਬ ਦੀ ਖਿੜਕੀ ਦੇ ਬਾਹਰ ਵਾਪਸ ਕਰ ਆਏ ਅਤੇ ਫਿਰ ਘਰ ਆਏ, ਇਸ਼ਨਾਨ ਕਰਕੇ ਗੁਰੂ ਸਾਹਿਬ ਲਈ ਲੰਗਰ ਤਿਆਰ ਕੀਤਾ। ਉਸ ਦਿਨ ਗੁਰੂ ਸਾਹਿਬ ਨੇ ਲੰਗਰ ਦਾ ਪੂਰਾ ਆਨੰਦ ਲਿਆ। ਜਿਵੇਂ ਜਿਵੇਂ ਸੱਚੇ ਪਾਤਸ਼ਾਹ ਪ੍ਰਸ਼ਾਦਾ ਛਕ ਰਹੇ ਸਨ, ਭਾਈ ਨੰਦ ਲਾਲ ਜੀ ਇਹ ਸੋਚ ਰਹੇ ਸਨ ਕਿ ਅੱਜ ਮੈਂ ਬਾਹਰ ਜਾ ਕੇ ਖੜ੍ਹ ਜਾਂਦਾ ਹਾਂ, ਜਦੋਂ ਮਹਾਰਾਜ ਜੀ ਜੋ ਬੁਰਕੀ ਹੈ ਉਹ ਕੁੱਤੇ ਨੂੰ ਪਾਉਣਗੇ, ਉਹ ਮੈਂ ਪਹਿਲਾਂ ਹੀ ਟੁਕੜਾ ਚੱਕ ਕੇ ਛਕ ਲਵਾਂਗਾ ਅਤੇ ਮੈਨੂੰ ਵਾਹਿਗੁਰੂ ਦੇ ਦਸਵੇਂ ਮਨੁੱਖੀ ਜਨਮ ਦੇ ਜੋ ਸੀਤ ਪ੍ਰਸਾਦ ਹੈ ਉਹ ਛਕਣ ਨੂੰ ਮਿਲੇਗਾ, ਕਿਉਂਕਿ ਕੁੱਤਾ ਤਾਂ ਭਾਈ ਸਾਹਿਬ ਨੇ ਪਹਿਲਾਂ ਹੀ ਘਰ ਵਿੱਚ ਰਜਾ ਕੇ ਉਸ ਜਗ੍ਹਾ 'ਤੇ ਭੇਜਿਆ ਸੀ ਕਿ ਉਸ ਨੂੰ ਹੋਰ ਭੋਜਨ ਦੀ ਲਾਲਸਾ ਨਹੀਂ ਸੀ। ਜਦੋਂ ਭਾਈ ਨੰਦ ਲਾਲ ਜੀ ਧੀਰਜ ਨਾਲ ਇੰਤਜ਼ਾਰ ਕਰਦੇ ਰਹੇ, ਗੁਰੂ ਸਾਹਿਬ ਉਹਨਾਂ ਦੇ ਲਿਆਂਦੇ ਭੋਜਨ ਦਾ ਆਨੰਦ ਲੈਂਦੇ ਰਹੇ। ਅਖੀਰ ਵਿੱਚ ਭਾਈ ਨੰਦ ਲਾਲ ਜੀ ਦਾ ਇੰਤਜ਼ਾਰ ਖਤਮ ਹੋਇਆ। ਜਦੋਂ ਗੁਰੂ ਜੀ ਨੇ ਸਮੇਂ 'ਤੇ ਖਿੜਕੀ ਖੋਲ੍ਹ ਦਿੱਤੀ, ਭਾਈ ਨੰਦ ਲਾਲ ਜੀ ਨੇ ਵੇਖਿਆ ਕੁੱਤੇ ਦੇ ਪਿੱਛੇ ਛੁਪ ਕੇ ਕਿ ਗੁਰੂ ਜੀ ਨੇ ਅੱਜ ਜੋ ਛੋਟੀ ਜਿਹੀ ਬੁਰਕੀ ਕੁੱਤੇ ਲਈ ਪਾਉਂਦੇ ਹਨ ਉਹ ਨਾ ਪਾਈ। ਗੁਰੂ ਸਾਹਿਬ ਸਾਰੇ ਦਿਲਾਂ ਦੀ ਜਾਣਕਾਰ ਗੱਲਾਂ ਕਰਨ ਲੱਗ ਪਏ, ਨੰਦ ਲਾਲ, ਅੱਜ ਤੁਸੀਂ ਖਾਣਾ ਬਹੁਤ ਜ਼ਿਆਦਾ ਵਧੀਆ ਬਣਾਇਆ, ਮੈਂ ਨਿਹਾਲ ਸੀ ਜਿਵੇਂ ਪਹਿਲਾਂ ਕਦੇ ਨਾ ਖਾਧਾ ਹੋਵੇ, ਪਹਿਲਾਂ ਨਾ ਕਦੇ ਛਕਿਆ ਹੋਵੇ। ਮੈਨੂੰ ਇਹ ਸਭ ਖਾਣਾ ਪਿਆ। ਅੱਜ ਕੋਈ ਬੁਰਕੀ ਤੁਹਾਡੇ ਲਈ ਨਹੀਂ ਬਚਾਈ। ਭਾਈ ਨੰਦ ਲਾਲ ਦੀਆਂ ਅੱਖਾਂ ਵਿੱਚੋਂ ਹੰਝੂ ਆ ਪਏ, ਅੱਖਾਂ ਵਿੱਚੋਂ ਨੀਰ ਵਹਿ ਤੁਰਿਆ, ਜਿਵੇਂ ਕਿ ਉਹਨਾਂ ਦਾ ਦਿਲ ਲੱਖਾਂ ਟੁਕੜਿਆਂ ਵਿੱਚ ਟੁੱਟ ਪਿਆ ਹੋਵੇ। ਉਹ ਕੁੱਤੇ ਕੋਲੋਂ ਉੱਠ ਖੜ੍ਹੇ ਹੋਏ ਅਤੇ ਅੱਥਰੂਆਂ ਭਰੀ ਅੱਖਾਂ ਨਾਲ ਗੁਰੂ ਸਾਹਿਬ ਨੂੰ ਪੁੱਛਿਆ, ਗੁਰੂ ਜੀ, ਕੀ ਮੈਂ ਕੁੱਤਿਆਂ ਤੋਂ ਵੀ ਭੈੜਾ ਹਾਂ?
ਕੀ ਮੇਰੇ ਕਰਮ ਇਸ ਕੁੱਤੇ ਨਾਲੋਂ ਵੀ ਭੈੜੇ ਹਨ? ਹਰ ਰੋਜ਼ ਮੈਂ ਦੇਖਦਾ ਤੁਸੀਂ ਇੱਕ ਛੋਟੀ ਜਿਹੀ ਬੁਰਕੀ ਬਚਾਉਂਦੇ ਹੋ ਅਤੇ ਉਹ ਉਸ ਕੁੱਤੇ ਨੂੰ ਪਾ ਦਿੰਦੇ ਹੋ, ਪਰੰਤੂ ਅੱਜ ਉਸ ਬੁਰਕੀ ਨੂੰ ਛਕਣ ਦੇ ਲਈ ਮੈਂ ਬਾਹਰ ਖੜ੍ਹਾ ਸੀ, ਪਰ ਤੁਸੀਂ ਅੱਜ ਉਹ ਬੁਰਕੀ ਨਹੀਂ ਬਚਾਈ। ਇਸ ਲਈ ਮੈਨੂੰ ਲੱਗਿਆ ਕਿ ਮੈਂ ਕੁੱਤੇ ਨਾਲੋਂ ਵੀ ਭੈੜਾ ਹਾਂ, ਮੇਰੇ ਕਰਮ ਇਸ ਕੁੱਤੇ ਨਾਲੋਂ ਵੀ ਮਾੜੇ ਹਨ। ਤਦ ਸੱਚੇ ਪਾਤਸ਼ਾਹ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਨੇ ਕਿਹਾ, ਨੰਦ ਲਾਲ, ਕਦੇ ਇਹ ਨਾ ਸੋਚੀਂ ਕਿ ਤੁਹਾਡੀ ਕਿਸਮਤ ਮਾੜੀ ਹੈ। ਨੰਦ ਲਾਲ, ਜੋ ਮੈਂ ਪ੍ਰਸ਼ਾਦਾ ਛੱਡਦਾ ਹਾਂ, ਉਸ ਕੁੱਤੇ ਨੂੰ ਪਾਉਂਦਾ ਹਾਂ, ਜੋ ਤੇਰੇ ਹਿੱਸੇ ਨਹੀਂ ਆਉਂਦਾ, ਤਾਂ ਇਹ ਨਾ ਸੋਚੀਂ ਕਿ ਤੇਰੇ ਵਿੱਚ ਕੋਈ ਕਮੀ ਹੈ। ਤੈਨੂੰ ਮੈਂ ਪ੍ਰਸ਼ਾਦੇ ਦਾ ਹਿੱਸਾ ਨਹੀਂ ਦਿੱਤਾ, ਬਲਕਿ ਤੂੰ ਮੇਰੇ ਦਿਲ ਦਾ ਹਿੱਸਾ ਹੈ, ਤੂੰ ਮੇਰੇ ਦਿਲ ਵਿੱਚ ਵਸਦਾ ਹੈ। ਕੁਝ ਵੀ ਤੁਹਾਡੇ ਕਰਮਾਂ ਨੂੰ ਬਦਲ ਨਹੀਂ ਸਕਦਾ, ਕੋਈ ਰੋਟੀ ਨਹੀਂ, ਭੋਜਨ ਨਹੀਂ। ਜਦੋਂ ਗੁਰੂ ਸਾਹਿਬ ਨੇ ਇਹ ਗੱਲਾਂ ਭਾਈ ਨੰਦ ਲਾਲ ਜੀ ਨੂੰ ਕਹੀਆਂ, ਭਾਈ ਨੰਦ ਲਾਲ ਜੀ ਗੁਰੂ ਜੀ ਦੀ ਬਾਹਾਂ ਵਿੱਚ ਰੋਣ ਲੱਗ ਪਏ। ਜਿਵੇਂ ਗੁਰੂ ਜੀ ਨੇ ਉਹਨਾਂ ਨੂੰ ਗਲ ਨਾਲ ਲਾਇਆ ਤਾਂ ਇਸ ਤਰ੍ਹਾਂ ਲੱਗਿਆ ਭਾਈ ਨੰਦ ਲਾਲ ਜੀ ਨੂੰ ਜਿਵੇਂ ਵੱਡਾ ਭਰਾ ਛੋਟੇ ਭਰਾ ਨੂੰ ਗਲ ਨਾਲ ਲਾਉਂਦਾ ਹੈ, ਇੱਕ ਪਿਓ ਆਪਣੇ ਪੁੱਤਰ ਨੂੰ ਗਲ ਨਾਲ ਲਾਉਂਦਾ ਹੈ, ਇੱਕ ਮਾਂ ਆਪਣੇ ਪੁੱਤਰ ਨੂੰ ਗਲ ਨਾਲ ਲਾਉਂਦੀ ਹੈ। ਅਤੇ ਗੁਰੂ ਤੁਹਾਨੂੰ ਇਹ ਵੀਡੀਓ ਕਿਵੇਂ ਲੱਗੀ, ਵੀਡੀਓ ਨੂੰ ਸ਼ੇਅਰ ਕਰਕੇ ਤੇ ਕਮੈਂਟਾਂ ਵਿੱਚ ਵਾਹਿਗੁਰੂ ਜੀ ਲਿਖ ਕੇ ਜ਼ਰੂਰ ਦੱਸਿਓ। ਇਸ ਤਰ੍ਹਾਂ ਦੀਆਂ ਹੋਰ ਵੀਡੀਓ ਦੇਖਣ ਦੇ ਲਈ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਣਾ ਅਤੇ ਬੈਲ ਆਈਕਨ ਨੂੰ ਔਨ ਕਰ ਦਿਓ ਤਾਂ ਜੋ ਹਰ ਇੱਕ ਵੀਡੀਓ ਤੁਹਾਡੇ ਤੱਕ ਪਹਿਲਾਂ ਪਹੁੰਚ ਸਕੇ।